ਸਾਰਿਆਂ ਨੂੰ ਬਾਈ ਜੀ, ਅਸੀਂ ਫੇਰ ਤੋਂ ਅੱਜ ਟਾਈਮ ਮਿਲਿਆ ਵੀਡੀਓ ਬਣਾਉਣ ਵਾਸਤੇ। ਤੇ ਆਹ ਵੀਰ ਵੀ ਪਟਿਆਲੇ ਵਾਲੇ ਪਹੁੰਚ ਚੁੱਕੇ ਨੇ। ਤੇ ਕਿਵੇਂ ਕਈ ਦਿਨਾਂ ਬਾਅਦ ਦਿਖਿਆ ਪਟਿਆਲੇ?
ਨਹੀਂ, ਆਈਦਾ ਤਾਂ ਰੋਜ਼ ਆ, ਮੀਂਹ ਪੈਂਦਾ ਨਾ।
ਠੰਡ ਬਹੁਤ ਆ ਉਰੇ।
ਠੰਡ ਬਹੁਤ।
ਠੰਡ ਬਹੁਤ ਆ ਵੀਰ ਉਰੇ।
ਠੰਡ 'ਚ ਵੀਡੀਓ ਬਣਾਉਣੀ ਬਹੁਤ ਔਖੀ ਆ।
ਠੰਡ 'ਚ ਥੋੜਾ ਜਿਹਾ ਔਖਾ ਹੈਗਾ। ਤੇ
ਹੁਣ ਜਿਵੇਂ ਮੀਂਹ ਪੈਂਦਾ ਫਿਰ ਕਿਤੇ ਹੁੰਨੇ ਆ ਹਨਾ, ਫਿਰ ਵੀਡੀਓ ਵੀ ਨਹੀਂ ਬਣਦੀ।
ਔਖਾ ਹੋ ਜਾਂਦਾ ਠੰਡ ਦੇ ਵਿੱਚ। ਤੇ ਅੱਜ ਉਰੇ ਬਾਰੇ ਚਾਨਣਾ ਪਾ ਕਨੇਡਾ 'ਚ ਬਜ਼ੁਰਗਾਂ ਬਾਰੇ। ਜਿੱਦਾਂ ਮੈਂ ਦੱਸਦਾ ਪਹਿਲਾਂ ਮੈਨੂੰ, ਮੈਂ ਕੱਲ ਗਿਆ ਇੱਕ ਬਿਲਡਿੰਗ ਦੇ ਵਿੱਚ ਜਦੋਂ ਡਿਲੀਵਰੀ ਦੇਣ, ਤੇ ਇੱਕ ਬੜਾ ਉੱਚਾ ਕੱਦ ਬਾਬੇ ਦਾ, ਦਾੜ੍ਹੀ ਛੱਡੀ, ਇੰਨਾ ਸੋਹਣਾ ਬਾਬਾ ਵੀ ਐ ਆਪਣਾ ਸਿਆਣਾ ਬਿਆਣਾ।
ਹਾਂ, ਹਾਂ।
ਤੇ ਮੈਨੂੰ ਕਹਿੰਦਾ ਵੀ, ਮੈਂ ਕਿਹਾ ਸਤਿ ਸ੍ਰੀ ਅਕਾਲ ਬਾਬਾ ਜੀ, ਕਹਿੰਦਾ ਸਤਿ ਸ੍ਰੀ ਅਕਾਲ ਪੁੱਤ।
ਹਾਂ।
ਤੇ ਕਹਿੰਦਾ ਕਿੱਥੋਂ? ਮੈਂ ਕਿਹਾ ਮਾਨਸਾ ਦੀ। ਤੁਸੀਂ? ਕਹਿੰਦਾ ਮੈਂ ਲੁਧਿਆਣੇ ਸਾਈਡ, ਮੈਂ ਪਿੰਡ ਭੁੱਲ ਗਿਆ ਉਹਦਾ, ਲੁਧਿਆਣੇ ਸਾਈਡ ਦਾ ਸੀ। ਤੇ ਮੈਂ ਕਿਹਾ ਮੈਂ ਆਰਡਰ ਦੇ ਆਉਣਾ, ਆਉਣਾ ਮਿਲ ਕੇ।
ਹਾਂ।
ਉਹ ਵਿਚਾਰਾ ਕਲੀਨ ਕਰੀ ਜਾਂਦਾ ਸੀਗਾ, ਸਿਆਣੀ ਉਮਰ, 70-75 ਸਾਲਾਂ ਦਾ ਬਜ਼ੁਰਗ ਸੀਗਾ। ਤੇ ਫਿਰ ਜਦੋਂ ਮੈਂ ਮੁੜ ਕੇ ਆਇਆ, ਮੈਂ ਸਤਿ ਸ੍ਰੀ ਅਕਾਲ ਬਾਬਾ ਜੀ, ਮੈਂ ਕਿਹਾ ਕਿੰਨਾ ਕੁ ਟਾਈਮ ਹੋ ਗਿਆ?
ਹਾਂ।
ਕਹਿੰਦਾ ਪੁੱਤ 4 ਸਾਲ ਹੋ ਗਏ।
ਹਾਂ।
ਵਿੱਚ ਕਹਿੰਦਾ ਮੈਂ ਘਰ ਆ ਕੰਸਟਰਕਸ਼ਨ ਦਾ ਕੰਮ ਕਰਦਾ ਗਾ, ਤੇ ਅੱਜ ਆ ਕਲੀਨਿੰਗ ਤੇ, ਕਹਿੰਦਾ ਪੁੱਤ ਆਹ ਬਿਲਡਿੰਗ ਸਾਫ਼ ਕਰਨੀ ਹੈ, ਕਲੀਨਿੰਗ ਤੇ ਆ ਰਿਹਾ ਗਾ।
ਹਾਂ, ਹਾਂ।
ਤੇ ਮੈਂ ਕਿਹਾ ਕਿਵੇਂ ਲੱਗਿਆ ਤੁਹਾਨੂੰ ਉਰੇ ਆ ਕੇ?
ਹਾਂ।
ਠੀਕ ਆ ਪੁੱਤ, ਕਹਿੰਦਾ ਸਕੂਨ ਹੈ ਨਹੀਂ ਉਰੇ।
ਅੱਛਾ।
ਕਹਿੰਦਾ 4 ਸਾਲ ਪਹਿਲਾਂ ਮੇਰਾ ਮੁੰਡਾ ਆਇਆ ਸੀ, 5 ਕੁ ਸਾਲ, 5.5 ਸਾਲ ਪਹਿਲਾਂ।
ਹਾਂ।
ਕਹਿੰਦਾ ਮੇਰਾ ਬੰਬੇ ਘਰ ਸੀ ਇੱਕ।
ਅੱਛਾ।
ਕਹਿੰਦਾ ਬੰਬੇ ਵਧੀਆ ਕਾਰੋਬਾਰ ਸੀ, ਗੱਡੀਆਂ ਸੀ। ਕਹਿੰਦਾ ਜਦੋਂ ਮੁੰਡਾ ਆਇਆ, ਕੁਛ ਉਹਤੇ ਪੈਸੇ ਲਾਏ, ਕਹਿੰਦਾ ਪੁੱਤ, ਕਹਿੰਦਾ ਉਦੂੰ ਬਾਅਦ ਕਹਿੰਦਾ ਮੇਰੀਆਂ ਫੀਸਾਂ ਭੇਜੋ।
ਹਾਂ।
ਕਹਿੰਦਾ ਉਰੇ ਤਾਂ ਰਹਿਣੀ ਨਹੀਂ ਆਪਾਂ ਨੇ।
ਅੱਛਾ।
ਕਹਿੰਦਾ ਪੁੱਤ ਮੁੰਡੇ ਨੇ ਸਾਰੀਆਂ ਗੱਡੀਆਂ ਗੁੱਡੀਆਂ ਸਾਰਾ ਕੁਛ ਵਿਕਾਤਾ ਕਹਿੰਦਾ ਬੰਬੇ 'ਚ।
ਅੱਛਾ।
ਕਹਿੰਦਾ ਫੇਰ ਉਹਨੂੰ ਪੈਸੇ ਭੇਜੇ, ਗੱਡੀਆਂ ਗੁੱਡੀਆਂ ਜਦੋਂ ਵੇਚਤਾ ਵੀ ਰਹਿਣੀ ਨਹੀਂ, ਚਲੋ ਅਸੀਂ ਆਖਿਆ ਵੀ ਚਲੋ ਲਾਤ ਸੌਖੀ ਤੋਂ ਵਧੀਆ ਜਗ੍ਹਾ ਹੋਊਗੀ।
ਸਹੀ।
ਕਹਿੰਦਾ ਪੁੱਤ ਸਾਰਾ ਕੁਛ ਵਿਕਾਤਾ ਉਹਨੇ, ਕੱਲਾ ਘਰ ਰਹਿ ਗਿਆ ਕਹਿੰਦਾ ਬੰਬੇ 'ਚ।
ਹਾਂ।
ਕਹਿੰਦਾ ਬੰਬੇ 'ਚ 45,000 ਕਹਿੰਦਾ ਹੁਣ ਘਰ ਦਾ ਕਿਰਾਇਆ ਆਇਆ ਵਾ। ਤੇ ਹਾਂ।
45,000? ਇੰਨਾ? ਇੰਨਾ ਆਂਦਾ ਯਾਰ?
ਪਤਾ ਨਹੀਂ, ਮੈਨੂੰ ਤਾਂ ਇੰਨਾ ਕਹਿੰਦਾ ਸੀ, ਕੀ ਪਤਾ ਹੁਣ ਘਰ ਵੀ ਵਿਕਿਆ ਤਾਂ ਹੋਵੇ, ਵਿਚਾਰਾ ਬਾਬਾ ਕੀ ਕਰੇ।
ਘਰ ਤਾਂ ਵਿਕਿਆ ਤਾ, ਪਰ ਇੰਨਾ ਤਾਂ ਨਹੀਂ ਆਂਦਾ ਰੈਂਟ।
ਇੰਨਾ ਨਹੀਂ ਆਉਂਦਾ ਹੋਣਾ ਰੈਂਟ, ਹਨਾ, 45,000।
ਉਹ ਥੋੜਾ ਜਿਹਾ ਨੇ ਗੱਪ ਛੱਡਿਆ ਫਿਰ।
ਤੇ ਕਹਿੰਦਾ ਪੁੱਤ ਉੱਥੇ ਹੈਗਾ ਸੀਗਾ, ਫਿਰ ਵੇਚਤਾ ਹੋਊ ਬਾਬਾ, ਕੀ ਕਹੇ ਹੁਣ।
ਹਾਂ।
ਕਿਤੇ ਸਾਲ ਦਾ ਨਾ ਕਹਿੰਦਾ 45,000, 4500 ਚੱਲਦਾ।
ਸਾਲ ਦਾ ਰੈਂਟ।
ਓਏ ਹੱਸਣ ਵਾਲੀ ਗੱਲ ਸੁਣ। ਕਹਿੰਦਾ 45, ਕਹਿੰਦਾ ਪੁੱਤ ਪੰਜਾਬ 'ਚ ਵੀ ਘਰ ਹੈਗਾ, ਕਹਿੰਦਾ ਵਧੀਆ ਚਲੋ ਕਾਰੋਬਾਰ ਸੀ, ਰੋਟੀ ਖਾਂਦੇ ਸੀ, ਕਹਿੰਦਾ ਬਹੁਤ ਸੌਖੇ ਸੀ।
ਹਾਂ।
ਕਹਿੰਦਾ ਮੁੰਡੇ ਪਿੱਛੇ ਲੱਗ ਕੇ ਉਰੇ ਆ ਗਏ, ਕਹਿੰਦਾ ਨਾ ਤਾਂ ਹੁਣ ਜਾਣ ਜੋਗਰੇ, ਮੇਰਾ ਮਨ ਆ, ਕਹਿੰਦਾ ਮੈਂ ਇੰਡੀਆ ਵਗ ਜਾਂ।
ਹਾਂ।
ਤੇ ਉਹ ਵਾਹਵਾ ਚਿਰ ਵਿਚਾਰਾ ਗੱਲਾਂ ਕਰਦਾ ਰਿਹਾ ਲੰਮਾ ਟਾਈਮ। ਕਹਿੰਦਾ ਉਰੇ ਹੈ ਤਾਂ ਕੁਛ ਨਹੀਂ।
ਹਾਂ।
ਕਹਿੰਦਾ ਪੋਤੇ ਨੇ ਦੇਖਿਆ ਜਦੋਂ ਤਾਂ ਗਾਉਂ ਹੁੰਦੀ ਆ, ਛੋਟੇ ਛੋਟੇ ਪੋਤੇ ਨੇ, ਉਦੋਂ ਤਾਂ ਆ ਜਾਂਦੇ ਆ ਲਵੇ ਵੀ ਕੋਈ ਚੀਜ਼ ਚੱਕ ਕੇ ਲਿਆਉਣੀ ਆ ਦਵਾ ਕੇ ਜਾਂ ਉਰਾ ਪਰਾ ਜਾਣਾ।
ਹਾਂ।
ਨਹੀਂ ਕਹਿੰਦਾ ਢੂਈ ਨਹੀਂ ਮਾਰਦੇ ਪੁੱਤ ਉਰੇ। ਕਹਿੰਦਾ ਹੁਣ ਆਲੇ ਦੁਆਲੇ ਦੇਖਦੇ ਜਿਹਦੇ ਵੱਡੇ ਹੋ ਰਹੇ ਨੇ ਜਵਾਕ ਪੋਤੇ, ਕਹਿੰਦਾ ਪੁੱਤ ਉਹ ਤਾਂ ਕਹਿੰਦਾ ਬੁਲਾਉਂਦੀ ਨਹੀਂ ਦਾਦੇ ਦਾਦੀ ਨੂੰ।
ਹਾਂ।
ਕਹਿੰਦਾ ਜਦੋਂ ਪੁੱਤ ਦਾਦੇ ਦਾਦੀ ਨੂੰ ਬੁਲਾਉਣਗੇ ਨਹੀਂ ਪੋਤੇ ਜਾਂ ਮੁੰਡੇ, ਕਹਿੰਦਾ ਟਾਈਮ ਪਾਸ ਕਿਵੇਂ ਹੋਊ, ਸਕੂਨ ਕਿਵੇਂ ਆਊ?
ਯਾਰ, ਉਰੇ ਵਾਲੇ ਬੁਲਾਉਂਦੇ ਨਹੀਂ ਜਵਾਕ। ਉਹ ਮਾਂ-ਬਾਪ ਨੂੰ ਵੀ ਨਹੀਂ ਬੁਲਾਉਂਦੇ।
ਹਾਂ, ਇੰਡੀਆ ਦੇ ਫਿਰ ਉਹੀ ਕਹਿਣਾ, ਇੰਡੀਆ ਦੇ ਵਿੱਚ ਲਾਈਫ ਤਾਂ ਸਕੂਨ ਆ, ਇੰਡੀਆ ਦੇ ਵਿੱਚ ਦਾਦੇ ਲਵੇ ਜਵਾਕ ਬੈਠੇ ਰਹਿੰਦੇ ਨੇ ਦਾਦੀ ਲਵੇ, ਵੀ ਚਲੋ ਦਾਦੀ ਲਵੇ ਬਹਿਣੇ ਆ ਆਪਾਂ। ਹਰੇਕ ਜਵਾਕ ਬਹਿੰਦਾ ਹੈਗਾ ਛੋਟੀ ਉਮਰੇ, ਵੱਡੀ ਉਮਰੇ ਵੀ ਬਹਿ ਜਾਂਦੇ ਆ ਗੱਲਾਂ ਸੁਣਨ ਵਾਲੇ।
ਯਾਰ, ਉੱਥੇ ਜਵਾਕ ਕੋਲ ਐਡਾ ਹੈ ਨਹੀਂ ਕੁਝ ਕਰਨ ਨੂੰ। ਉਰੇ ਮੇਰੀ ਗੱਲ ਸੁਣ, ਉਰੇ ਜਵਾਕ, ਹੁਣ ਮੈਂ ਤੈਨੂੰ ਐਗਜ਼ਾਮਪਲ ਦਿੰਦਾ, ਜਦ ਤੂੰ 5 ਸਾਲ ਦਾ ਤਾਂ 6 ਦਾ, ਤੈਨੂੰ ਕੀ ਮਿਲਦਾ ਤਾਂ ਖਾਣ ਨੂੰ?
ਤੇ ਉਹ ਜ਼ਮਾਨਾ ਉਦੋਂ ਹੋਰ ਸੀ।
ਇੱਕ ਮਿੰਟ, ਉਹ ਜ਼ਮਾਨਾ ਛੱਡ, ਤੂੰ ਮੈਨੂੰ ਐਂ ਦੱਸ ਤੈਨੂੰ ਮਿਲਦਾ ਕੀ ਤਾਂ?
ਹਾਂ, ਚਲੋ ਮੰਨਿਆ ਉਦੋਂ ਖਾਣ ਨੂੰ ਟੌਫੀਆਂ ਭੁਜੀਆ ਭਾਜੀਆਂ ਮਿਲ ਜਾਂਦਾ ਸੀ।
ਇਹ ਤਾਂ ਨਾ, ਮੈਂ ਕੱਲ ਉਰੇ ਆਪਣੇ ਰੈਸਟੋਰੈਂਟ ਆ ਟਿਮ ਹੋਰਟਨ, ਤਿੰਨ ਜਵਾਕ ਇੰਨੇ ਨੇ ਕੁ,
ਹਾਂ, ਇਹੀ। ਹੂੰ। ਹੂੰ।
ਤਿੰਨਾਂ ਦੇ ਹੱਥ 'ਚ ਟਿਮ ਹੋਰਟਨ।
ਹੂੰ।
ਜੇ ਮੇਰੀ ਗੱਲ ਸੁਣ, ਉਹ ਇਹ ਉਮਰ 'ਚ ਟਿਮ ਹੋਰਟਨ ਪੀਣ ਲੱਗ ਗਏ, ਉਹਨਾਂ ਨੇ ਕਿੱਥੇ ਪੁੱਛਣਾ ਅੱਗੇ ਜਾ ਕੇ ਕਿਸੇ ਨੂੰ?
ਬਾਬੇ ਫਿਰ ਉਹਨਾਂ ਨੂੰ ਘਰੇ ਦਿੰਦੇ ਨਹੀਂ ਨਾ, ਕੁਝ ਟਾਈਮ ਨਹੀਂ ਹੈਗਾ, ਉਹ ਕਹਿੰਦਾ ਜੀ ਉੱਥੇ ਪੀ ਆਓ। ਆਪਣੇ ਇਹੀ ਜੀ ਗੱਲ ਨਹੀਂ,
ਤਾਂ ਹੀ ਤਾਂ ਫਿਰ ਕਨੈਕਸ਼ਨ ਨਹੀਂ ਹੈਗਾ।
ਕਨੈਕਸ਼ਨ
ਜੇ ਆਪਾਂ ਘਰੇ ਖਵਾਵਾਂਗੇ ਜਵਾਕ ਨੂੰ ਨਾਲ ਬੈਠ ਕੇ, ਜੇ ਆਪਾਂ ਜਵਾਕ ਨੂੰ ਕੋਲ ਬਿਠਾ ਕੇ ਖਵਾਵਾਂਗੇ, ਫਿਰ ਤਾਂ ਤਾਲਮੇਲ ਬਣੂ।
ਤਾਲਮੇਲ ਨਹੀਂ ਹੈਗਾ ਨਾ। ਗੱਲ ਤਾਂ ਉਹਨਾਂ ਨੇ ਸ਼ੁਰੂ 'ਚ ਹੀ ਤਾਲਮੇਲ ਵਿਗਾੜਤਾ, ਦਾਦੇ ਦਾਦੀ ਨੂੰ ਕੋਈ ਪੁੱਛ, ਬਾਕੀ ਉਹ ਵੀ ਨਹੀਂ ਪੁੱਛਦਾ, ਜਦੋਂ 10 ਸਾਲ ਦੇ ਹੋ ਗਏ ਫਿਰ ਵੀ ਨਹੀਂ ਪੁੱਛਦਾ, ਕਿਉਂਕਿ ਉਰੇ ਪੂਰਾ ਕਨੈਕਸ਼ਨ ਨਹੀਂ ਹੈਗਾ ਇੰਡੀਆ ਵਾਂਗੂ।
ਇੱਕ ਹੋਰ ਦੇਖ, ਤੂੰ ਹੁਣ ਸਕੂਲ 'ਚ ਜਾਂਦਾ, ਤੂੰ ਆਰਡਰ ਦੇ ਕੇ ਆਇਆ, ਮੈਂ ਵੀ ਆਇਆ ਹਨਾ।
ਹੂੰ।
ਉਰੇ ਜਵਾਕ ਸਕੂਲ ਤੋਂ ਮੰਗਾਉਂਦੇ ਨੇ ਆਰਡਰ, ਕੋਈ ਲੈ ਕੇ ਆਉਂਦਾ ਘਰੋਂ?
ਸਕੂਲ 'ਚ ਹੋਰ ਜਦੋਂ ਬਣਾਉਂਦੇ ਹੀ ਨਹੀਂ ਘਰੇ, ਘਰੇ ਤਾਂ ਰੋਟੀ ਨਹੀਂ ਬਣਦੀ ਉਰੇ।
ਇਹੀ ਤਾਂ ਚੱਕਰ ਆ, ਨਾ ਤਾਂ ਉਰੇ ਮਾਂ ਬਾਪ ਕੋਲ ਟਾਈਮ ਆ ਜਵਾਕਾਂ ਵਾਸਤੇ, ਫਿਰ ਜਵਾਕ ਲਵੇ ਨੀ ਲੱਗਦੇ ਉਹਨਾਂ ਦੇ ਬਾਅਦ ਵਿੱਚ ਜਦੋਂ ਬੁੜੇ ਜਿਹੇ ਹੋ ਜਾਂਦੇ ਆ।
ਉਹ ਰੌਲਾ ਕੀ, ਉਹ ਤਾਂ 10 ਸਾਲ ਦੇ ਛੱਡ ਕੇ ਆਏ। ਮੈਂ ਆ ਨਾਲ ਵਾਲੀ ਬਿਲਡਿੰਗ ਨਾ, ਬਿਲਡਿੰਗ 'ਚ ਗਿਆ 99 81 ਵਾਲੀ 'ਚ, ਤੇ ਵੀਰੋ ਇੱਕ ਛੋਟਾ ਜਿਹਾ ਬੱਚਾ ਹੋਊਗਾ, ਉਹ 3, 3.5 ਸਾਲ ਦਾ ਹੋਊਗਾ, 4 ਸਾਲ ਦਾ ਲਾ ਲਓ। ਉਹਨੂੰ ਉਹ ਰੇਹੜੀ ਜਿਹੀ 'ਚ ਬਿਠਾਈ ਆਵੇ, ਤੇ ਉਹ ਆਪਣੇ ਹੋਊਗਾ ਗੁਜਰਾਤ ਵਾਲੀ ਸਾਈਡ ਦਾ। ਉਹ ਜਵਾਕ ਕਿਤੇ ਕੁਛ ਮੰਗ ਲਿਆ ਕਰੇ, ਕਿਤੇ ਕੁਛ ਮੰਗ ਲਿਆ ਕਰੇ।
ਹਾਂ ਹਾਂ।
ਤੇ ਬੈਕ ਸਾਈਡ ਖੜਿਆ ਸੀ ਉਹ ਕੋਈ ਹੋਰ ਆਪਣੇ ਇੰਡੀਅਨ ਨਹੀਂ, ਤੇ ਉਹ ਵੀ ਉਮਰ ਦਾ ਹੋਊਗਾ 38 38 ਸਾਲ ਦਾ।
ਹੂੰ। ਹੂੰ।
ਕਹਿੰਦਾ ਉਰੇ ਦੇ ਜਵਾਕ ਬਹੁਤ ਤੰਗ ਕਰਦੇ ਨੇ। ਕਹਿੰਦਾ ਮੈਂ ਮੇਰੇ ਘਰ ਵਾਲੀ ਨੂੰ ਪਤਾ ਕੀ ਕਿਹਾ, ਜਵਾਕ ਤੋਂ ਕੀ ਟਿੰਡੀਆਂ ਲੈਣੀਆਂ ਨੇ ਜੰਮਣ ਤੋਂ।
ਹੂੰ।
ਕਹਿੰਦਾ ਉਹ ਵੀ ਜਵਾਕ ਜਦੋਂ 10 12 ਸਾਲ ਦਾ ਹੋ ਗਿਆ, ਲੱਤ ਮਾਰਨੀ, ਛੱਡ ਕੇ ਚਲਾ ਜਾਣਾ।
ਹੂੰ। ਹੂੰ।
ਕਹਿੰਦਾ ਇਦੂੰ ਚੰਗਾ ਜਿਹੜੇ ਦੋਨੇ ਜੀ ਹੈਗੇ ਆ, ਉਹ ਉਮਰ ਕੱਟ ਲੈ।
ਯਾਰ, ਜਵਾਕ ਤੋਂ ਬਿਨਾਂ ਸਰਦਾ ਵੀ ਨਹੀਂ।
ਪਰ ਉਰੇ ਜਵਾਕ ਕਰਕੇ ਕੋਈ ਫਾਇਦਾ ਹੀ ਨਹੀਂ, ਉਰੇ ਤਾਂ ਰੋਣਾ ਜਵਾਕ ਕਰਕੇ। ਇੰਡੀਆ ਹੋਰ ਗੱਲ ਆ ਬਾਬੇ। ਚੱਲ ਉਹ ਛੱਡ, ਰੋਜ਼ ਦੁੱਖੜੇ ਮਿਲਦੇ ਨੇਗੇ ਅਸਲ ਬੁੜਿਆਂ ਦੀ ਜ਼ਿੰਦਗੀ ਉਰੇ ਫਸੀ ਹੋਈ ਹੈ ਨਾ, ਬੁੜਿਆਂ ਦੀ ਖਰਾਬ ਜ਼ਿੰਦਗੀ ਨਹੀਂ, ਬੁੜਿਆਂ ਦੀ ਬਹੁਤ, ਜਿਹੜੇ ਤਾਂ ਠਰਕੀ ਬੁੜੇ ਨੇ, ਠਰਕੀ ਮਾਲ 'ਚ ਬੈਠੇ ਹੁੰਦੇ ਨੇ ਬਈ, ਉਹ ਤੁਹਾਨੂੰ ਇੱਕ ਦਿਨ ਦਿਖਾਵਾਂਗੇ ਮਾਲ 'ਚ ਗੋਬੜਾ ਗੈਂਗ ਆ ਸਾਲਾ, ਕੋਬਰਾ ਗੈਂਗ।
ਸਾਰਿਆਂ ਦੀ ਨਹੀਂ ਹੈਗੀ। ਹਾਂ ਹਾਂ। ਹਾਂ। ਗੋਬਰਾ ਨਹੀਂ, ਕੋਬਰਾ।
ਚਾਹੇ ਤੂਫਾਨ ਆ ਜੇ, ਚਾਹੇ ਮੀਂਹ ਪਵੇ, ਚਾਹੇ ਉਹਨਾਂ ਦੇ ਭਾਅ ਦਾ ਕੁਝ ਹੋ ਜੇ, ਉਹਨਾਂ ਨੇ 11 ਵਜੇ ਆ ਕੇ ਮਾਲ 'ਚ ਬੈਠ ਜਾਣਾ, ਕੁਰਸੀਆਂ ਨੱਪ ਲੈਣੀਆਂ ਨੇ ਸੋਫੇ ਵਾਲੀਆਂ, ਸ਼ਾਮ ਨੂੰ ਹਨੇਰੇ ਤੱਕ ਨਹੀਂ ਜਾਂਦੇ ਪਤੰਦਰ, 15-20 ਨੇ ਉਹ।
ਉਹ ਉੱਥੇ
ਤੇ ਬਈ ਹੁਣ ਉਹਨਾਂ ਦੀ ਤਾਂ ਐਸ਼ ਹੀ ਆ, ਉਹ ਤਾਂ ਠਰਕੀ ਨੇ ਸਾਰੇ।
ਚੱਲ ਉਹ ਤਾਂ ਉੱਥੇ ਬੈਠੇ ਨੇ ਹਨਾ, ਮੈਂ ਤੈਨੂੰ ਇਹ ਤੋਂ ਬੜਾ ਠਰਕੀ ਦੱਸਦਾ।
ਹਾਂ, ਉਹ ਮੈਂ ਕੱਲ ਵੀ ਉੱਥੇ ਮਿਲਿਆ ਮੈਨੂੰ। ਓਏ ਉਹ ਜਦੋਂ ਸਿਆਣਾ ਬਿਆਣਾ ਬੁੜਾ ਬਈ ਆਪਾਂ ਨੂੰ ਮਿਲਦਾ ਨਾ ਕਿਤੇ, ਤਾਂ ਉਹ ਚੱਜ ਦੀ ਗੱਲ ਸੁਣਾਉਂਦਾ ਜਵਾਕਾਂ ਨਾਲ। ਓਏ ਉਹਨਾਂ ਲਵੇ ਇੰਨੀਆਂ ਠਰਕੀ ਗੱਲਾਂ ਹੋਣਗੀਆਂ ਲੁੱਚੀਆਂ ਯਾਰ, ਉੱਠ ਕੇ ਆ ਗਏ ਵੀ ਕਿੱਥੇ ਯਾਰ ਤੂੰ ਸਾਡੇ ਦਾਦੇ ਦੀ ਉਮਰ ਦਾ ਕਿੱਥੇ ਵਧੀਆ ਗੱਲ ਸੁਣਾ, ਤੇ ਉਹ ਵਧੀਆ ਗੱਲਾਂ ਨਹੀਂ ਸੁਣਾਉਂਦੇ।
ਕੀ ਕਹਿਣਾ?
ਉਹਦਾ ਕੁੜੀਆਂ ਦੀਆਂ ਪੁੱਠੀਆਂ ਗੱਲਾਂ, ਕੁੜੀਆਂ ਐ ਕੁੜੀਆਂ ਉਹ।
ਹਾਂ।
ਤੇ ਯਾਰ ਤੂੰ ਦੱਸ ਵੀ ਸਿਆਣਾ ਬੰਦਾ ਸਾਡੇ ਜਵਾਕਾਂ 'ਚ ਛੋਟੀ ਉਮਰ ਦੇ ਚੰਗਾ ਲੱਗਦਾ ਕਰਦਾ, ਉਹ ਉੱਠ ਕੇ ਆ।
ਚੱਲ ਉਹਨੇ ਤਾਂ ਗੱਲਾਂ ਕਰ ਲਈਆਂ, ਤੂੰ ਇੱਧਰ ਮੇਰੇ ਤੋਂ ਲਾਈਵ ਐਗਜ਼ਾਮਪਲ ਲੈ।
ਹਾਂ।
ਹੁਣ ਉਹਦੇ ਬਿਲਡਿੰਗਾਂ ਨੇ ਨੀ, ਬੜੇ ਬੜੇ ਲੰਬੇ ਫਲੈਟ ਨੇ।
ਸਾਰੀਆਂ ਬਿਲਡਿੰਗਾਂ ਨੇ, ਸਾਰਿਆਂ ਦੇ ਵਿੱਚ ਜਿਹੜੇ ਰਹਿੰਦੀਆਂ ਨੇ ਕੋਈ ਵੀ ਆ, ਉਹਨਾਂ ਦਾ ਪੈਸਾ ਨਹੀਂ ਪੂਰਾ।
ਇੱਕ ਮੇਰੀ ਸੁਣ ਲਾ ਤੂੰ ਮੈਨੂੰ, ਮੇਰੀ ਗੱਲ ਸੁਣ। ਉਰੇ ਹੁਣ ਦੇਖ ਲੈ, ਆਨਲਾਈਨ ਹੁੰਦਾ ਪ੍ਰੋਸਟੀਟਿਊਸ਼ਨ।
ਅੱਛਾ, ਆਨਲਾਈਨ।
ਆਨਲਾਈਨ ਪ੍ਰੋਸਟੀਟਿਊਸ਼ਨ ਹੁੰਦੀ ਹੈ ਉਰੇ। ਉਰੇ ਇੱਕ ਵੈਬਸਾਈਟ ਜੀ ਬਣੀ ਹੋਈ ਹੈ ਹਨਾ, ਉਹਦੇ ਤੇ ਜਾਂਦੇ ਨੇ ਤੇ ਉਹ ਉੱਥੇ ਗੱਲਬਾਤ ਕਰ ਲੈਂਦੇ ਨੇ।
ਮੈਨੂੰ ਨਹੀਂ ਪਤਾ। ਅੱਛਾ, ਠੀਕ ਆ।
ਤੇ ਚੱਲ ਮੈਂ ਆਰਡਰ ਦੇਣ ਗਿਆ ਹੋਇਆ ਹਨਾ, ਹੁਣ ਚੱਲ ਕੋਈ ਹੋਰ ਕੰਮ ਵੀ ਹੋਊਗਾ, ਪਰ ਪਤਾ ਲੱਗ ਗਿਆ ਮੈਨੂੰ।
ਹੂੰ। ਅੱਛਾ।
ਹੁਣ ਮੈਂ ਗਿਆ, ਮੈਨੇ ਉੱਥੇ ਬਜ਼ਰ ਬੁਜ਼ਰ ਜਿਹਾ ਕਰਿਆ, ਉਹ ਆ ਗਈ ਥੱਲੇ, ਉਹਨੂੰ ਮੈਂ ਫੜਾਤਾ ਕੁੜੀ ਨੂੰ ਆਰਡਰ।
ਅੱਛਾ। ਹੂੰ।
ਉੱਥੇ 50 ਕੁ ਸਾਲ ਦਾ ਹੋਣਾ ਉਹ ਬੰਦਾ।
ਇੰਡੀਅਨ ਕੁੜੀ ਸੀ?
ਕੁੜੀ ਤੈਨੂੰ ਮੈਂ ਦੱਸਦਾ ਕੀ ਸੀ, ਤੇ ਉਹ 50 ਸਾਲ ਦਾ ਹੋਣਾ, ਪੰਜਾਬੀ ਬੰਦਾ।
ਅੱਛਾ। ਹੂੰ।
ਤੇ ਉਹ ਖੜਾ ਉੱਥੇ, ਮੈਨੂੰ ਕਹਿੰਦਾ, ਵੀਰੇ ਯਾਰ ਆਹ ਬਜ਼ਰ ਨਹੀਂ ਹੋ ਰਿਹਾ ਮੈਥੋਂ।
ਹੂੰ।
ਕਹਿੰਦਾ ਹੋ ਨਹੀਂ ਰਿਹਾ, ਤੂੰ ਕਰ ਦੇ।
ਹੂੰ।
ਮੈਂ ਕਰਤਾ, ਉਹਨੇ ਚੱਲ ਐਕਸੈਸ ਨਹੀਂ ਦਿਆ ਹਨਾ, ਉੱਪਰ ਐਕਸੈਸ ਦੇਣਾ ਪੈਂਦਾ ਤਾਂ ਵੀ ਗੇਟ ਖੁੱਲਦਾ, ਨਹੀਂ ਨਹੀਂ ਖੁੱਲਦਾ।
ਹਾਂ, ਸਮਝ ਗਿਆ, ਤਾਂ ਹੀ ਲਿਫਟ ਐਕਟੀਵੇਟ।
ਤੇ ਉਹ ਤੋਂ ਬਾਅਦ ਫਿਰ ਕੀ ਹੋਇਆ, ਉਹਨੇ ਉਹਨੂੰ ਫੋਨ ਲਵਾਇਆ, ਮੈਂ ਫੋਨ ਲਾ ਉਹਨੂੰ।
ਹੂੰ।
ਉਹਨੇ ਕੁੜੀ ਨੇ ਚੱਕਿਆ, ਉਹਨੇ ਸਪੀਕਰ ਤੇ ਰੱਖਤਾ।
ਹੂੰ। ਹੂੰ।
ਉਹ ਕੁੜੀ ਉਹ ਕਹਿੰਦੀ, "Who are you?"
ਹੂੰ।
ਵੀ ਦੋ ਬੰਦੇ ਦੇ ਨਾਮ ਲਏ, ਤੇਰੀ ਕਹਿੰਦੀ ਅਪਾਇੰਟਮੈਂਟ ਆ।
ਹੂੰ। ਹਾਂ।
ਹਾਂ, ਤੇ ਮੈਂ ਚੱਲ ਉਦੋਂ ਤਾਂ ਕੁਛ ਨਹੀਂ ਬੋਲਿਆ।
ਹੂੰ।
ਮੈਂ ਉਹਨੂੰ ਕਿਹਾ, ਮੈਂ ਤੇਰਾ ਕੀ ਨਾਮ ਆ? ਮੈਂ ਉਹਨੂੰ ਦੱਸਤਾ।
ਹੂੰ।
ਉਹ ਕਹਿੰਦੀ, ਠੀਕ ਆ, ਮੈਂ ਐਕਸੈਸ ਦਿੰਦੀ ਹਾਂ। ਮੈਨੇ ਬਟਨ ਦੱਬਤਾ, ਉਹਨੇ ਐਕਸੈਸ ਦਿੱਤਾ, ਉਹ ਵਗ ਗਿਆ। ਉਹ ਚਾਈਨੀਜ਼ ਸੀ। ਮੇਰੀ ਗੱਲ ਸੁਣ, ਪੰਜਾਬੀ ਬੰਦਾ, ਅੰਗਰੇਜ਼ੀ ਆਉਂਦੀ ਨਹੀਂ, ਉਹ ਵੀ ਬੁੜਾ, ਉਹਦਾ ਕੀ ਕਨੈਕਸ਼ਨ ਆ ਚਾਈਨੀਜ਼ ਕੁੜੀ ਨਾਲ?
ਅੱਛਾ ਜੀ। ਉਹ ਵੀ ਬੁੜਾ। ਜਦੋਂ ਕਹੀ ਤਾਂ ਜਾਂਦੀ ਆ ਅਪਾਰਟਮੈਂਟ ਸੀ, ਗੱਲ ਤਾਂ ਇਹ ਆ ਵੀ $200 ਦੇ ਕੇ ਆਇਆ, 150-200।
ਅਪਾਰਟਮੈਂਟ $200 ਦੇ ਕੇ ਆਇਆ, ਨਾਲੇ 50 ਸਾਲ ਦਾ।
ਸਿਆਣਾ ਬਿਆਣਾ, ਸਿਆਣਾ ਬਿਆਣਾ।
ਮੈਂ ਤੈਨੂੰ ਕਹਿੰਦਾ ਉਰੇ ਹੋਣੇ ਉਹਦੇ ਜਵਾਕ ਜਵੂਕ।
ਜਵਾਕ ਹੀ ਉਹ ਤਾਂ ਪੋਤਿਆਂ ਵਾਲਾ ਹੋਊਗਾ, ਠਰਕੀ ਬੁੜਾ। ਤੇ ਕੰਮ ਬਾਰੇ ਚਾਨਣਾ ਪਾ, ਅੱਜ ਦਾ ਹਾਲਾਤ ਕੀ ਚੱਲ ਰਹੇ ਨੇ?
ਕੰਮ ਕੁੰਮ ਕੋਈ ਨਹੀਂ ਹੈਗਾ ਉਰੇ।
ਨਹੀਂ, ਕੰਮ ਜਿਵੇਂ ਮੰਨ ਲਾ ਇੰਡੀਆ ਦੇ ਵਿੱਚੋਂ ਬਾਈ, ਇੰਡੀਆ ਦੇ ਵਿੱਚੋਂ ਨਾ LMI ਵਾਲੇ ਸਟੂਡੈਂਟਾਂ ਨੂੰ ਆ ਵੀਜ਼ਾ ਲਵਾਉਣ ਵਾਲੇ ਇਮੀਗ੍ਰੇਸ਼ਨ ਆਫਿਸ ਖੁੱਲੇ ਹੁੰਦੇ ਨੇ ਜਿਹੜੇ, ਹੈ। ਜਿਹੜੇ ਆਪਣੇ ਆਈਲੈਟਸ ਕਰਾਉਂਦੇ ਨੇ, ਕੀ ਸੁਪਨਾ ਦਿਖਾਉਂਦੇ ਨੇ? ਤੁਸੀਂ ਜਾਓ, ਚਾਹੇ ਮਾਂ ਪਿਓ ਦਾ ਇੱਕ ਕਿੱਲਾ ਵਿਕ ਜੇ, ਕਹਿੰਦੇ ਆ ਨਾ, ਚਾਹੇ ਕਿੱਲਾ ਵਿਕ ਜੇ, ਤੁਸੀਂ ਮੁੰਡੇ ਨੂੰ ਭੇਜੋ, ਤੁਸੀਂ 10 ਕਿੱਲੇ ਬਣਾ ਲਓਗੇ, ਤੁਸੀਂ ਮਹੀਨੇ ਦਾ 3 ਲੱਖ ਛਾਪੋਗੇ।
10 ਕਿੱਲੇ ਕਿੱਥੇ ਬਣ ਜਾਣਗੇ ਯਾਰ?
ਕਹਿੰਦੇ ਤਾਂ ਐ ਨੇ ਨਾ, ਕਹਿੰਦੇ ਤਾਂ ਇਦਾਂ ਨੇ ਨਾ।
ਮੈਂ ਤੈਨੂੰ ਦੱਸਦਾ ਯਾਰ, ਮੈਂ ਤੈਨੂੰ ਦੱਸਦਾ ਕਿ
ਮੈਨੂੰ ਵੀ, ਜਿੱਦਾਂ LMIA ਵਾਲੇ ਆਉਂਦੇ ਆ, ਉਹਨਾਂ ਨੂੰ ਕੀ ਕਹਿੰਦੇ ਆ ਜੀ, ਤੁਹਾਨੂੰ ਕੰਪਨੀ ਖਾਣਾ ਫ੍ਰੀ ਦੇਊਗੀ, ਰਹਿਣਾ ਫ੍ਰੀ ਦੇਊਗੀ ਤੇ ਉੱਤੋਂ ਤੁਹਾਡੀ ਪੇ ਹੋਊਗੀ ਘੱਟੋ ਘੱਟ $20, ਤੇ $20 ਤੋਂ ਫਿਰ ਹੌਲੀ ਹੌਲੀ ਵੱਧ ਜੂ, $25 ਹੋ ਜੂ।
ਮੇਰੀ ਸੁਣ ਲੈ ਬ్రో।
ਸੁਣ ਤਾਂ ਲੈ, ਮੈਂ ਤੈਨੂੰ ਦੱਸਦਾ, $25 ਹੋ ਜੂ ਕੰਸਟਰਕਸ਼ਨ ਦੇ ਕੰਮ 'ਚ ਜਾਂ ਹੋਰ 'ਚ। ਕਹਿੰਦੇ ਜੀ ਕੰਪਨੀ ਇੰਨਾ ਪੈਸਾ ਤੁਸੀਂ ਮਹੀਨੇ ਦਾ 3-4 ਲੱਖ ਛਾਪਿਆ ਕਰੋਗੇ, ਤੁਹਾਨੂੰ ਖਰਚਾ ਕੱਢ ਕੇ 3 3.5 ਲੱਖ ਪੱਕਾ ਬਚਤ ਹੋ ਜਾਣਾ। ਵੀਰੋ, ਇੱਥੇ ਕੋਈ ਵੀ ਬਚਤ ਨਹੀਂ ਹੁੰਦਾ, ਖੂਹ ਦੀ ਮਿੱਟੀ ਖੂਹ 'ਚ ਵਗ ਜਾਂਦੀ ਆ। ਜਿੰਨੇ ਮੁੰਡੇ ਆਏ ਨੇ, ਚਵਾਨੀ ਨਹੀਂ ਭੇਜੀ ਕਿਸੇ ਲਵੇ, ਕੋਈ ਸੇਵਿੰਗ ਨਹੀਂ ਹੈਗਾ, ਕ੍ਰੈਡਿਟ ਕਾਰਡ ਮਾਈਨਸ 'ਚ ਤੁਰੇ ਫਿਰਦੇ ਨੇ ਉਰੇ। ਤੂੰ ਦੱਸ ਹੁਣ।
ਦੇਖ, ਮੈਂ ਤੈਨੂੰ ਦੱਸਦਾ ਅਰਨਿੰਗ ਕੀ ਆ। ਤੂੰ ਆ ਗਿਆ ਹਨਾ, ਤੂੰ ਸਟੂਡੈਂਟ ਆ ਮੰਨ ਲਾ, ਤੇਰੀ ਸਟੱਡੀ ਆ, ਤੈਨੂੰ ਹਫਤੇ ਦੇ 20 ਘੰਟੇ ਨੇ, $17 ਮਿਨੀਮਮ ਪੇ ਇਹਨਾਂ ਦੀ।
ਹੂੰ। ਹੂੰ। ਦਿੰਦੇ ਤਾਂ ਨਹੀਂ।
ਮੇਰੀ ਤਾਂ ਸੁਣ ਲਾ, ਦਿੰਦੇ ਨੇ, 17 ਹੀ ਦਿੰਦੇ ਨੇ।
ਹਾਂ। ਉਹ ਸਾਰੇ ਅੱਛਾ, ਹਾਂ ਹਾਂ,
ਪਰ ਮੈਂ ਤੈਨੂੰ ਦੱਸ ਰਿਹਾ ਨਾ ਕੈਲਕੂਲੇਸ਼ਨ ਕੀ ਆ, ਮੈਂ ਕਰਿਆ ਹੋਇਆ ਨਾ ਕੰਮ। ਤੇ ਬ్రో ਤੈਨੂੰ 20 ਵੀ ਨਹੀਂ ਹੁੰਦੇ ਪੂਰੇ ਘੰਟੇ, ਮਤਲਬ ਤੇਰੇ 16 ਜਾਂ 17 ਲਵਾਂਗੇ।
16-17 ਘੰਟੇ ਹੋ ਗਏ।
ਹਫਤੇ ਦੇ ਤੇਰੇ 250 300 ਹੋ ਗਿਆ, 2 ਹਫਤੇ ਦੇ 600 ਹੋ ਗਏ, 4 ਹਫਤੇ ਦੇ ਕਿੰਨੇ ਹੋ ਗਏ?
300,
12 1300 ਹੋ ਗਏ।
1200। ਹਾਂ,
ਮੈਂ ਤੈਨੂੰ ਮੇਰੇ ਤੋਂ ਖਰਚਾ ਸੁਣ ਲੈ ਹੁਣ।
ਨਹੀਂ, 12-1300 ਤਾਂ ਤਾਂ ਮਿਲੂ ਨਾ ਜੇ ਤੈਨੂੰ ਜੌਬ ਮਿਲੂਗੀ। ਹੁਣ 60 80, ਬਾਕੀ ਤਾਂ 60-70% ਸਟੂਡੈਂਟ ਤਾਂ ਵਿਹਲੇ ਫਿਰਦੇ ਨੇ।
ਜੇ ਮਿਲ ਵੀ ਗਈ, ਜੇ ਮਿਲ ਵੀ ਗਈ, ਉਹ ਤਾਂ ਵਿਹਲੇ ਫਿਰਦੇ ਨੇ, ਮੈਂ ਉਹਨਾਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਮਿਲ ਵੀ ਗਈ, ਉਹਨਾਂ ਦੇ ਹਾਲਾਤ ਵੀ ਦੱਸਦਾ ਮੈਂ।
ਉਹ ਤਾਂ ਮਿਲ ਗਈ ਤਾਂ ਜੌਬ ਤਾਂ ਗਿਣਤੀ। ਅੱਛਾ, ਜੇ ਜੌਬ, ਹਾਂ ਠੀਕ ਹੈ, ਜੌਬ ਮਿਲ ਗਈ ਤਾਂ
ਜੇ ਮਿਲ ਵੀ ਗਈ, ਉਰੇ ਹੋ ਨਹੀਂ ਸਕਦਾ ਵੀ 450 ਤੋਂ ਨੀਚੇ ਤੈਨੂੰ ਕਮਰਾ ਮਿਲ ਜੇ।
450, 500 ਮੰਨ ਕੇ ਚੱਲ ਬਸ ਗੱਲ, 500 ਚ ਕਮਰਾ
500 ਦਾ ਤੂੰ ਮੰਨ ਲਾ, 250 ਤੇਰਾ ਖਰਚਾ ਖਾਣ ਦਾ ਆਰਾਮ ਨਾਲ, ਬੱਸ ਦਾ ਤੇਰਾ 100 150 ਮੰਨ ਕੇ ਚੱਲ, ਕਿਉਂਕਿ ਕਾਲਜ ਜਾਣਾ ਪਊਗਾ, ਕਾਲਜ ਸਾਰੇ ਵੈਨਕੂਵਰ ਨੇ।
ਤੇ ਬੱਸ ਦਾ, ਬੱਸ ਦਾ 350, ਪੰਜ ਤੇ ਸਾਢੇ 850, ਹਾਂ,
ਇੱਕ ਵਾਰੀ ਟ੍ਰੇਨ 'ਚ ਚੜ ਗਿਆ $6 ਦਾ ਪੱਕਾ ਗਾਰੰਟੀ।
ਤੇ 850 ਹੋ ਗਿਆ। 850 ਵੱਧ ਹੀ ਲੱਗ ਜੂ 850 ਤੇ ਫਿਰ ਤੇਰਾ ਕਿਤੇ ਜੇ ਖਾਣ ਨੂੰ ਵੀ ਦਿਲ ਕਰੂ ਬਰਗਰ ਬੁਰਗਰ,
ਹਾਂ, ਫਿਰ ਤੂੰ ਕੰਮ ਤੇ ਵੀ ਜਾਏਂਗਾ, ਸੌਰੀ ਕੰਪਸ ਕਾਰਡ ਲਾ ਕੇ,
ਹਾਂ, ਉਹ ਵੀ ਤੇਰਾ,
ਉਹ ਵੀ ਹੈਗਾ 50 60 ਤੇਰਾ।
ਤੇ ਫਿਰ ਹੋ ਗਿਆ 900।
ਕਈ ਵਾਰੀ ਬੰਦੇ ਦਾ ਊਂ ਵੀ ਚੱਲ, ਹਾਂ ਸੱਚ, ਜਿਹੜਾ ਤੇਰਾ ਗਰੂਮਿੰਗ ਸਾਬਣਾ ਸੁਬਣਾ ਵੀ ਮੁੱਕ ਜਾਂਦੀਆਂ ਸਾਰਾ ਕੁਛ।
ਖਾਣ ਨੂੰ ਦਿਲ ਕਰਿਆ ਹੁੰਦਾ। ਤੇ ਮੋਬਾਈਲ ਦਾ ਖਰਚਾ ਡਾਲਰ 50,
60 70 ਤੇਰੇ ਆਰਾਮ ਨਾਲ ਮੋਬਾਈਲ ਦੇ, ਤੇਰੇ ਕੋਲ ਤਾਂ ਬਚ ਬਚਾ ਕੇ 150 ਹੀ ਬਚਿਆ, ਉਹ ਤੇਰਾ ਕ੍ਰੈਡਿਟ ਕਾਰਡ 'ਚ ਵਗ ਜੂ ਮੈਨੂੰ ਲੱਗਦਾ, ਉਹ ਵੀ ਕ੍ਰੈਡਿਟ ਕਾਰਡ 'ਚ
ਹਾਂ, ਤੇ 150 ਬਚ ਗਿਆ। ਓਏ 150 ਚ ਜੇ ਕਿਤੇ ਖਾਣ ਨੂੰ ਦਿਲ ਕਰਿਆ ਬਰਗਰ ਕੁਲਚਾ, ਉਹ
ਉਹ ਵੀ।
ਜੇ ਕਿਤੇ ਦੋਸਤ ਆ ਗਿਆ, ਜੇ ਕਿਤੇ ਚਿਕਨ ਖਾਣ ਨੂੰ, ਹੋਰ ਖਾਣ ਨੂੰ,
ਜੇ ਯਾਰ ਮਤਲਬ ਕੰਮ ਵੀ ਮਿਲ ਗਿਆ ਨਾ, ਫਿਰ ਵੀ ਕੋਈ ਉਹ ਨਹੀਂ ਹੈਗਾ ਵੀ ਤੂੰ ਬਹੁਤ ਸਾਹੂਕਾਰ ਹੋ ਜਾਏਗਾ।
ਬਸ ਇਹ ਮੰਨ ਕੇ ਮੰਨ ਲਾ ਵੀ ਜਿਹੜੀ ਆਪਣੇ ਬੱਸ ਚੋਂ ਆਪਾਂ ਭਾਣ ਜੀ ਨਹੀਂ ਬਚਦੀ ਹੁੰਦੀ, ਆਪਾਂ ਕਈ ਵਾਰੀ ਮਾਲ ਚੋਂ ਚੀਜ਼ ਲੈਣ ਜਾਂਦੇ ਹਾਂ ਛਿੱਕੇ ਜੇ, ਉਹ ਬਚ ਜਾਂਦੇ ਆ 20 30।
ਹਾਂ,
ਦੇਖ, ਜੇ ਕਿਸਮਤ ਨਾਲ ਕੰਮ ਮਿਲ ਗਿਆ, ਮਹੀਨੇ ਬਾਅਦ 50 ਤੋਂ 100 ਡਾਲਰ ਤੁਹਾਨੂੰ ਬਚ ਜਾਣਗੇ, ਜੇ ਕੰਮ ਮਿਲ ਗਿਆ। ਜੇ ਕੰਮ ਨਾ ਮਿਲਿਆ, ਕੰਮ ਮਿਲਦਾ ਹੀ ਨਹੀਂ ਉਰੇ, 6-7 ਮਹੀਨੇ ਤਾਂ ਅਗਲਾ ਠੋਕਰਾਂ ਖਾਈ ਜਾਂਦਾ।
ਲੈ ਇੱਕ ਮੁੰਡਾ ਮੈਂ ਆਪਣੇ ਕਾਲਜ ਦੇਖਿਆ, ਉਹਨੂੰ 8 ਮਹੀਨੇ ਹੋ ਗਏ।
8 ਮਹੀਨੇ ਹੋ ਗਏ, ਕੰਮ ਨਹੀਂ ਮਿਲਿਆ।
ਹਾਂ।
ਤੇ ਉਰੇ ਲਗਭਗ ਸਾਰੇ ਕਮਰਿਆਂ 'ਚ ਵਿਹਲੇ ਪਏ ਹੁੰਦੇ ਨੇ, ਪਬਜੀ ਗੇਮ ਚੱਲਦੀ ਹੁੰਦੀ ਆ। ਘਰੇ ਕਹਿ ਦਿੰਦੇ ਆ ਜੀ ਫੀਸ ਭੇਜ ਦਿਓ, ਘਰ ਦੇ ਫਿਰ ਕੀ ਕਰਨ ਬਈ, ਵਾਪਸ ਜਾਂਦੇ ਨਹੀਂ, ਫਿਰ ਫੀਸਾਂ ਭੇਜ ਦਿੰਦੇ। ਤੇ ਜਿਹੜਿਆਂ ਦਾ ਵੀਜ਼ਾ ਨਹੀਂ ਲੱਗਿਆ, ਜਿਹੜੇ ਆਏ ਨਹੀਂ, ਬਾਹਲੀ ਵਧੀਆ ਕਿਸਮਤ ਰਹੀ ਤੁਹਾਡੀ, ਆ ਨਾ ਜਾਇਓ ਉਰੇ। ਤੇ ਪੀਆਰ ਵਾਸਤੇ ਤਾਂ ਭੁੱਲ ਹੀ ਜਾਓ ਉਰੇ ਪੀਆਰ।
ਪੀਆਰ ਤਾਂ ਵੀਰੇ ਹੁਣ ਮੇਰੀ ਗੱਲ ਸੁਣ, ਦੋ ਆਪਸ਼ਨਾਂ ਨੇ, ਜਾਂ ਤਾਂ ਹੈਲਥ ਕੇਅਰ ਜਾਂ ਫਿਰ ਫਰੈਂਚ। ਫਰੈਂਚ ਆਣੀ ਨਹੀਂ ਕਿਸੇ ਨੂੰ 3 ਸਾਲ।
ਦੋ ਚੀਜ਼ਾਂ ਹੀ ਨੇ ਬਸ।
ਫਰੈਂਚ ਆਂਦੀ ਨਹੀਂ 3 ਸਾਲ।
ਹੈਲਥ ਕੇਅਰ ਸਿਰਫ 5% ਲੋਕ ਨੇ, ਮੰਨ ਕੇ ਚੱਲ ਜਿੰਨੇ ਸਟੂਡੈਂਟ ਨੇ।
ਯਾਰ ਹੈਲਥ ਕੇਅਰ ਕਿਹੜਾ ਉਰੇ ਆਸਾਨ ਆ ਕਰਨੀ।
ਉਹੀ ਤਾਂ।
ਮੈਨੂੰ ਮੇਰੇ ਕੁੜੀ ਆ ਨਾਲ
ਕਿੰਨਾ ਲੰਮਾ ਟਾਈਮ ਲੱਗਦਾ, ਕਿੰਨੀ ਫੀਸ ਭਰਨੀ ਪੈਂਦੀ।
ਨਾਲ ਮੇਰੇ ਕਾਲਜ 'ਚ ਪੜ੍ਹਦੀ ਆ, ਉਹ ਆਈ ਆ ਹੈਲਥ ਕੇਅਰ 'ਚ। ਕਹਿੰਦੀ ਮੈਨੂੰ ਲਾਇਸੈਂਸ ਬਣਾਉਣ ਵਾਸਤੇ ਪਹਿਲਾਂ 2000 ਦੀ ਕੋਚਿੰਗ ਲੈਣੀ ਪਊਗੀ।
2000 ਦੀ?
ਫੇਰ ਮੇਰੀ ਖਨੀ 5-6 ਹਜ਼ਾਰ ਫੀਸ ਆ ਕਾਸੇ ਦੀ ਪੇਪਰ ਦੀ।
ਓਕੇ।
ਕਹਿੰਦੀ ਉੱਤੋਂ ਫਿਰ ਇਹਨਾਂ ਦੀ ਇਹ ਕੰਡੀਸ਼ਨ ਆ ਵੀ ਉਰੇ ਕੋਰਸ ਕਰਿਆ ਹੋਣਾ ਚਾਹੀਦਾ ਖਨੀ 2 ਸਾਲ ਦਾ, ਖਨੀ ਕਿੰਨੇ ਦਾ, 20,000 ਉਹ ਹੋ ਗਿਆ।
20।
ਹੁਣ ਤੱਕ ਉਹ ਕਹਿੰਦੀ ਮੈਂਨੇ 30-40 ਹਜ਼ਾਰ ਡਾਲਰ ਲਾਤਾ।
ਹਲੇ ਕੁਝ ਬਣਿਆ ਨਹੀਂ।
ਮੈਂ ਪਿੱਛੋਂ ਲਾ ਕੇ।
ਹਲੇ ਉਹਦਾ ਕੁਝ ਬਣਿਆ ਨਹੀਂ।
ਹਜੇ ਉਹਦਾ ਕੋਈ ਬਣਿਆ। ਹਾਂ, ਪਰ ਐਂ ਹੈਗਾ ਕੰਮ ਉਹਨੂੰ ਭੱਜ ਕੇ ਮਿਲਦਾ।
ਹਾਂ, ਕਿ ਕੰਮ ਮਿਲ ਜੂ ਉਹਨੂੰ, ਕਿਉਂਕਿ ਚਲੋ ਉਹਦਾ ਕੋਰਸ ਵਧੀਆ। ਬਾਕੀ ਤਾਂ ਪਲੱਸ 2 ਵਾਲੇ ਹੋ ਗਏ, ਲੰਡੂ ਪੰਡੂ ਕੋਰਸ ਹੋ ਗਏ, ਇਹ ਤਾਂ ਭੁੱਲ ਹੀ ਜਾਣ।
ਨਹੀਂ ਵੀਰੇ, ਆਰਟਸ ਜਾਣ ਦਾ ਕੋਈ ਫਾਇਦਾ ਨਹੀਂ।
ਕੋਈ ਵੀ ਫਾਇਦਾ ਨਹੀਂ, ਕੋਈ ਕੰਮ।
ਜੇ ਤਾਂ ਨਰਸ ਹੈਗਾ ਬੰਦਾ ਇਹੋ ਜਿਹਾ, ਉਹ ਆ ਜੇ।
ਬਾਕੀ ਉਰੇ ਹੁਣ ਤੂੰ ਦੱਸ, ਬਾਕੀ ਵੀਰੋ ਨਾ ਉਰੇ ਧੰਨ ਆ ਗੁਰੂ ਨਾਨਕ ਸਾਹਿਬ ਜੀ ਦੇ ਗੁਰਦੁਆਰੇ, 10ਵੇਂ ਪਿਤਾ ਜੀ ਦੇ ਵੀ ਗੁਰਦੁਆਰਾ ਸਾਹਿਬ ਨੇ ਉਰੇ। ਲੋਕ ਜਿਹੜੇ ਤਾਂ ਕੰਮ ਕਰਦੇ ਨੇ, ਉਹ ਵੀ ਗੁਰਦੁਆਰੇ ਰੋਟੀ ਖਾ ਕੇ ਆਉਂਦੇ ਨੇ, ਜਿਹੜੇ ਨਹੀਂ ਕਰਦੇ ਉਹਨਾਂ ਨੇ ਤਾਂ ਖਾਣੀ ਖਾਣੀ ਆ। ਜੇ ਗੁਰਦੁਆਰੇ ਕਿਤੇ 2 ਮਹੀਨੇ ਬੰਦ ਹੋ ਜਾਣ, ਕੈ ਪਰਸੈਂਟ ਲੋਕ ਉੱਡ ਜਾਣਗੇ ਉਰੇ?
ਮੈਂ ਕਹਿੰਦਾ ਉਰੇ ਇਹਨਾਂ ਤੋਂ ਉੱਠਿਆ ਨਹੀਂ ਜਾਣਾ।
ਵੀ ਇਹ ਕਹਿਣਗੇ ਵੀ ਇੰਡੀਆ ਦੀ ਟਿਕਟ ਕਰਵਾ ਦਿਓ ਹੱਥ ਬੰਨ੍ਹ ਕੇ।
ਮੈਂ ਕਹਿੰਦਾ ਵੀਰੇ ਰੋਟੀ ਨਹੀਂ ਮਿਲਣੀ ਇਹਨਾਂ ਨੂੰ।
ਰੋਟੀ ਤਾਂ ਕੀ, ਤੂੰ ਰੋਟੀ ਕਹਿੰਦਾ ਰੋਟੀ ਨਹੀਂ ਮਿਲਣੀ, ਮੈਂ ਕਹੀ ਨਾ ਭੁੱਖੇ ਮਰ ਜਾਣਗੇ ਇਹ। ਜੇ ਇੱਕ ਮਹੀਨਾ ਵੀ ਬੰਦ, ਇੱਕ ਮਹੀਨਾ ਗੁਰਦੁਆਰਾ ਸਾਹਿਬ ਬੰਦ ਕਰ ਦੇਣ ਬਈ, ਉਰੇ ਨਾ ਭੁੱਖੇ ਮਰ ਜਾਣਗੇ ਲੋਕ।
ਮੈਂ ਕਾਲਜ ਤੋਂ ਸਿੱਧਾ ਉਤਰਨਗੇ ਗੁਰਦੁਆਰੇ ਦੇ ਸਾਹਮਣੇ।
ਕੁੜੀਆਂ ਵਿਆਹੀਆਂ ਹੋਈਆਂ, ਕੁਆਰੀਆਂ ਕੁੜੀਆਂ ਮੁੰਡੇ ਬਈ, ਜਿਹਦੇ ਉਰੇ ਨਾ ਜਿਹਨੇ ਗੱਡੀ ਲੈ ਰੱਖੀ ਹੈ ਕਿਸ਼ਤਾਂ ਤੇ, ਕਹਿੰਦਾ ਜੀ ਮੈਂ ਉਹ ਛੱਤ 'ਚ ਖੁੱਲ੍ਹਣ ਵਾਲੀ ਗੱਡੀ ਲੈ ਲਈ, ਜੈਗੁਆਰ ਲੈ ਲਈ, ਕਿਸੇ ਨੇ ਕੋਈ ਲੈ ਲਈ ਆਡੀ ਕਿਸ਼ਤਾਂ ਤੇ, ਗੱਡੀ ਮਿਲ ਜਾਂਦੀ ਹੈ ਕਿਸ਼ਤਾਂ ਤੇ, ਚਾਹੇ ਜੇਬ 'ਚ ਚਵਾਨੀ ਨਾ ਹੋਵੇ, ਕਿਸ਼ਤਾਂ ਤੇ ਗੱਡੀ ਮਿਲ ਜਾਂਦੀ ਹੈ। ਗੱਡੀ ਲੈ ਲਈ, ਪਰ ਰੋਟੀ ਫੇਰ ਵੀ ਗੁਰਦੁਆਰੇ ਖਾਣੀ ਪੈਂਦੀ ਹੈ, ਰੋਟੀ ਨਹੀਂ ਮਿਲ ਰਹੀ। ਸਾਰੇ ਖਾ ਕੇ ਆਉਂਦੇ ਆ ਨਾ।
ਸਾਰੀ ਉਮਰ ਤਾਂ ਕਿਸ਼ਤਾਂ ਭਰਦਾ।
ਤੇ ਰੋਟੀ ਨਹੀਂ ਖਾ ਕੇ ਆਉਂਦੀ।
ਚੱਲ ਆਰਡਰ ਕਰੀਏ ਹਨਾ।
ਠੀਕ ਹੈ ਫਿਰ, ਜਾ ਆਰਡਰ ਕਰਨ।
ਆਰਡਰ।